ਧੰਨ ਗੁਰੂ ਭਨਿਆਰਾਂ ਵਾਲਿਆ ਤੇਰੇ ਚੋਜ ਨਿਆਰੇ, ਧੰਨ ਗੁਰੂ ਭਨਿਆਰਾਂ ਵਾਲਿਆ ਤੇਰੇ ਚੋਜ ਨਿਆਰੇ। ਜਿੰਨੀ ਦੁਨੀਆ ਤਾਰਤੀ ਉਹਨੇ ਨਹੀਂ ਅੰਬਰ ਦੇ ਤਾਰੇ।
ਧੰਨ ਗੁਰੂ ਭਨਿਆਰਾਂ ਵਾਲਿਆ ਤੇਰੇ ਚੋਜ ਨਿਆਰੇ, ਧੰਨ ਗੁਰੂ ਭਨਿਆਰਾਂ ਵਾਲਿਆ ਤੇਰੇ ਚੋਜ ਨਿਆਰੇ।
ਤੇਰੇ ਦਰ ਤੇ ਜੋ ਸ਼ਰਧਾਲੂ ਆਇਆ ਕਰਕੇ ਆਸਾ, ਦਰ ਤੇਰੇ ਤੋਂ ਗਿਆ ਕੋਈ ਵੀ ਮੁੜ ਕੇ ਨਹੀਂ ਨਰਾਸਾ, ਦਰ ਤੇਰੇ ਤੋਂ ਗਿਆ ਕੋਈ ਵੀ ਮੁੜ ਕੇ ਨਹੀਂ ਨਰਾਸਾ। ਨਜ਼ਰ ਮਿਹਰ ਦੀ ਕਰਕੇ ਲੱਖਾਂ ਤਪਦੇ ਹਿਰਦੇ ਠਾਰੇ।
ਧੰਨ ਗੁਰੂ ਭਨਿਆਰਾਂ ਵਾਲਿਆ ਤੇਰੇ ਚੋਜ ਨਿਆਰੇ, ਧੰਨ ਗੁਰੂ ਭਨਿਆਰਾਂ ਵਾਲਿਆ ਤੇਰੇ ਚੋਜ ਨਿਆਰੇ।
ਦੁਨੀਆ ਦੀ ਹਰ ਸ਼ੈ ਦੇ ਅੰਦਰ ਦਾਤਾ ਤੇਰਾ ਵਾਸਾ, ਦੁਖੀਆਂ ਦੀ ਤੂੰ ਕਿਸਮਤ ਦਾ ਪਲ ਵਿੱਚ ਪਲਟਦਾ ਪਾਸਾ, ਦੁਖੀਆਂ ਦੀ ਤੂੰ ਕਿਸਮਤ ਦਾ ਪਲ ਵਿੱਚ ਪਲਟਦਾ ਪਾਸਾ। ਤੇਰੇ ਦਰ ਤੇ ਛੋਟੇ ਵੱਡੇ ਇੱਕ ਸਾਰ ਨੇ ਸਾਰੇ।
ਧੰਨ ਗੁਰੂ ਭਨਿਆਰਾਂ ਵਾਲਿਆ ਤੇਰੇ ਚੋਜ ਨਿਆਰੇ, ਧੰਨ ਗੁਰੂ ਭਨਿਆਰਾਂ ਵਾਲਿਆ ਤੇਰੇ ਚੋਜ ਨਿਆਰੇ।
ਦੀਨ ਦੁਨੀ ਦੇ ਬਾਲੀ ਤੇਰਾ ਜਗ ਤੋਂ ਪਿਆਰ ਅਨੋਖਾ, ਹੋਰ ਤਾਂ ਸਾਰੀ ਦੁਨੀਆ ਦੇ ਹੈ ਪਿਆਰ ਦੇ ਅੰਦਰ ਧੋਖਾ, ਹੋਰ ਤਾਂ ਸਾਰੀ ਦੁਨੀਆ ਦੇ ਹੈ ਪਿਆਰ ਦੇ ਅੰਦਰ ਧੋਖਾ। ਤੈਨੂੰ ਤੇਰੇ ਸੇਵਕ ਦਾਤਾ ਜਾਨੋਂ ਵੱਧ ਪਿਆਰ ਹੈ।
ਧੰਨ ਗੁਰੂ ਭਨਿਆਰਾਂ ਵਾਲਿਆ ਤੇਰੇ ਚੋਜ ਨਿਆਰੇ, ਧੰਨ ਗੁਰੂ ਭਨਿਆਰਾਂ ਵਾਲਿਆ ਤੇਰੇ ਚੋਜ ਨਿਆਰੇ।
ਧੰਨ ਮਹਾਰਾਜ ਇੱਕ ਮਹਾਰਾਜ ਗੁਰੂ ਰੂਪ ਪਿਆਰੀ ਸਾਧ ਸੰਗਤ ਦੇ ਚਰਨਾਂ 'ਚ ਕੋਟ ਕੋਟ ਵਾਰ ਪ੍ਰਣਾਮ ਕਰਦਾ।
ਅੱਜ ਵਿਸਾਖੀ ਦੇ ਸ਼ੁਭ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਵਾਸੀਆਂ ਨੂੰ, ਪੰਜਾਬੀ ਭਾਈਚਾਰੇ ਨੂੰ, ਸੰਸਾਰ ਭਰ ਦੇ ਲੋਕਾਂ ਨੂੰ ਮੈਂ ਵਿਸਾਖੀ ਦੀਆਂ ਲੱਖ ਲੱਖ ਵਾਰ ਮੁਬਾਰਕਾਂ ਦਿੰਦਾ। ਪਿਆਰੀ ਸਾਧ ਸੰਗਤ ਜੀ, ਸਰੀਰ ਦਾ ਨਹਾਣਾ ਨਹਾਣਾ ਨਹੀਂ ਹੈ, ਆਤਮਾ ਨੂੰ ਸ਼ੁੱਧ ਕਰਨਾ ਹੀ ਅਸਲ ਵਿਸਾਖੀ ਹੈ। ਆਪਣੇ ਮਨ ਦੀ ਮਨ ਦੀ ਜਿਹੜੀ ਮੈਲ ਹੈ ਬੰਦੇ ਨੂੰ ਉਤਾਰਨੀ ਚਾਹੀਦੀ, ਉਹ ਤਾਂ ਉਤਰ ਸਕਦੀ ਜੇਕਰ ਅਸੀਂ ਕਿਸੇ ਸੰਤਾਂ ਮਹਾਂਪੁਰਸ਼ਾਂ ਦੀ ਸੰਗ ਕਰਾਂਗੇ, ਕਿਸੇ ਦਾ ਲੜ ਫੜਾਂਗੇ, ਨਾਮ ਜਪਾਂਗੇ, ਸੇਵਾ ਕਰਾਂਗੇ, ਸਤਸੰਗ ਸੁਣਾਂਗੇ, ਪਰਮਾਤਮਾ ਦੇ ਬਣ ਕੇ ਚੱਲਾਂਗੇ, ਗਊ ਗਰੀਬ ਤੇ ਬੇਜ਼ਬਾਨ ਜੀਵਾਂ ਦੀ ਸੇਵਾ ਕਰਾਂਗੇ, ਫਿਰ ਸਾਡੇ ਫਿਰ ਜਿਹੜੀ ਸਾਡੇ ਮਨ ਦੀ ਮੈਲ ਉਤਰੇਗੀ। ਇਹ ਅਸਲ ਅਸਲ ਨਹਾਣਾ ਤੇ ਅਸਲ ਸਾਡੀ ਵਿਸਾਖੀ ਹੈ। ਜਿਸ ਇਨਸਾਨ ਨੇ ਆਪਣੇ ਮਨ ਦੀ ਮੈਲ ਉਤਾਰ ਲਈ, ਪਰਮ ਪਿਤਾ ਪਰਮਾਤਮਾ ਦਾ ਬਣ ਕੇ ਬੈਠ ਗਿਆ। ਪਿਆਰੀ ਸਾਧ ਸੰਗਤ ਜੀ, ਉਹਨੂੰ ਕਦੇ ਤੋਟ ਨਹੀਂ ਆਉਂਦੀ। ਲੱਖ ਦੁਨੀਆ ਉਹਦਾ ਜਿੰਨਾ ਮਰਜ਼ੀ ਮਾੜਾ ਕਰੀ ਜਾਵੇ, ਮਾੜਾ ਸੋਚੀ ਜਾਵੇ, ਪਰਮ ਪਿਤਾ ਪਰਮਾਤਮਾ ਉਹਦਾ ਕਦੇ ਬਾਲ ਵਿੰਗਾ ਨਹੀਂ ਹੋ ਬਾਲ ਵਿੰਗਾ ਨਹੀਂ ਕਰਨ ਦਿੰਦਾ ਤੇ ਨਾ ਹੀ ਉਹਦਾ ਕਦੇ ਬਾਲ ਵਿੰਗਾ ਹੋ ਸਕਦਾ। ਮੈਂ ਇੱਕ ਵਾਰ ਫਿਰ ਡੇਰਾ ਧਰਮ ਕਲਾਸਥਾਨ ਭਨਿਆਰਾਂ ਵਾਲੀ ਵੱਲੋਂ ਸਮੂਹ ਸੰਗਤਾਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਾਰ ਮੁਬਾਰਕਾਂ ਦਿੰਦਾ।
ਜੈਕਾਰਾ ਮਹਾਰਾਜ ਸਤਨਾਮ ਸਿੰਘ ਜੀ ਦਾ।